ਇੱਕ ਇੱਥੇ ਫਿਰੋਜ਼ਪੁਰ ਦੀ ਖਬਰ ਹੈ ਵੀ ਇੱਕ ਨਿੱਜੀ ਬੈਂਕ ਦੇ ਵਿੱਚ ਕਰਮਚਾਰੀ ਸੀਗਾ ਅਤੇ ਉਹ ਠੱਗੀ ਮਾਰ ਗਿਆ ਜੀ ਲਿਮਟ ਦੇ ਨਾਮ 'ਤੇ। ਹੁਣ ਅੱਜ ਕੱਲ੍ਹ ਇਹ ਹੁੰਦੀ ਹੈ ਕਿ ਜਿਹਦੀ 5 ਲੱਖ ਦੀ ਲਿਮਟ, ਉਹਨੂੰ ਇਹ ਹੁੰਦਾ ਵੀ ਮੇਰੀ ਲੋੜ 8 ਲੱਖ ਦੀ ਹੈ ਅਤੇ ਮੈਂ ਵਧਾ ਲਾਂ, ਜਿਹਦੀ 8 ਦੀ ਹੈ ਉਹਨੂੰ 10 ਦੀ ਲੋੜ ਹੁੰਦੀ ਹੈ। ਅਤੇ ਲਿਮਟ ਵਧਾਉਣ ਦੇ ਚੱਕਰ ਦੇ ਨਾਲ ਜੀ ਇੱਕ ਨੂੰ 34 ਲੱਖ ਰੁਪਏ ਦਾ ਚੂਨਾ ਲਾ ਗਿਆ। ਲਿਮਟ ਉਹਦੇ ਨਾਮ 'ਤੇ ਬੋਲੀ ਜਾਂਦੀ ਹੈ, ਪੈਸਾ ਉਹਦੇ ਕੋਲ ਆਇਆ ਨਹੀਂ। ਅਤੇ ਇਕੱਲਾ 34 ਲੱਖ ਨਹੀਂ, ਹੋਰ ਵੀ ਕਈਆਂ ਨਾਲ ਕਹਿੰਦੇ ਇਹ ਵੀ ਕਰੋੜਾਂ ਦੀ ਠੱਗੀ ਮਾਰ ਗਏ।
ਆਪ ਕਹਿੰਦੇ ਦੱਸਦੇ ਕਿ ਕਰੋੜਾਂ ਦੀ ਠੱਗੀ ਹੋਈ ਹੈ ਜੀ ਇੱਥੇ ਫਿਰੋਜ਼ਪੁਰ ਦਾ, ਸ਼ਾਇਦ ਕੈਪੀਟਲ ਬੈਂਕ ਹੈ, ਕੁਛ ਇਸ ਤਰ੍ਹਾਂ ਦਾ ਨਾਮ ਹੈ।
ਹਾਂਜੀ। ਫਿਰੋਜ਼ਪੁਰ। ਹਾਂਜੀ, ਬੈਂਕ ਕੋਈ ਨਿੱਜੀ ਬੈਂਕ ਹੈ, ਪ੍ਰਾਈਵੇਟ ਬੈਂਕ ਹੈ ਕੋਈ।
ਹਾਂਜੀ ਹਾਂਜੀ। ਤੇ ਗੱਲ ਇਹ ਆ ਕਿ ਜਿਹੜਾ ਕਹਿੰਦੇ ਆ ਕਿ ਮੇਨ ਖਿਡਾਰੀ ਆ, ਉਹ ਤੇ ਸ਼ਾਇਦ ਦੁਬਈ ਭੱਜ ਗਿਆ ਜੀ।
ਹੂੰ।
ਇਹਦੇ ਵਿੱਚ ਮੈਂ ਤੇ ਇਹ ਵੀ ਸੁਣਿਆ, ਕਮਾਲ ਹੀ ਹੋ ਗਈ ਆ ਚੂਨੇ।
ਜੀ। ਚੂਨੇ ਵੱਡੇ ਲਾਉਂਦੇ ਆ ਨਾ, ਫਿਰ ਮੌਕਾ ਲੱਗ ਜਾਂਦਾ।
ਫਿਰ ਦੇਖੋ, ਗੱਲ ਇਹ ਆ ਕਿ ਅੱਜ ਕੱਲ ਬਈ ਇੰਡੀਆ ਦੇ ਵਿੱਚ ਇਹੀ ਹਿਸਾਬ ਕਿਤਾਬ ਆ ਨਾ। ਤੁਸੀਂ ਅੱਗੇ ਵੀ ਇੱਕ ਇਸੇ ਤਰ੍ਹਾਂ ਦੀ ਹੇਰਾਫੇਰੀ ਹੋਈ ਸੀਗੀ, ਉਹ ਬੰਦਾ ਨਿਕਲ ਗਿਆ ਸੀਗਾ ਫਰਾਡ ਕਰਕੇ, ਉਹ ਆਪਦੇ ਪਿਓ ਨੂੰ ਵੀ ਨਹੀਂ ਸੀ ਉਹਨੇ ਬਖਸ਼ਿਆ, ਸ਼ਾਇਦ ਉਹਦਾ ਵੀ ਖਾਤਾ ਖਾਲੀ ਕਰ ਗਿਆ ਸੀਗਾ।
ਜੀ।
ਇਹ ਆ ਕਿ ਕਿਸਾਨ ਜਿਹੜਾ ਹੁੰਦਾ। ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, RBI ਦੇ ਕੁਝ ਨੋਰਮਸ ਨੇ, ਬੈਂਕਾਂ ਨੂੰ ਕੁਝ ਪਰਸੈਂਟ ਲੋਨ ਐਗਰੀਕਲਚਰ ਸੈਕਟਰ ਵਾਸਤੇ ਲਾਜ਼ਮ ਹੁੰਦਾ ਦੇਣਾ, ਠੀਕ ਹੈ ਜੀ।
ਜੀ। ਹੂੰ ਹੂੰ ਬਿਲਕੁਲ। ਜੀ।
ਉਹਦੇ ਵਾਸਤੇ ਫਿਰ ਉਹ ਜਿਹੜਾ ਟਾਰਗੇਟ ਹੁੰਦਾ, ਇਸੇ ਤਰ੍ਹਾਂ ਹੀ ਮਤਲਬ ਕਿ ਕਹਿ ਲਓ ਕਿ ਅਚੀਵ ਕੀਤਾ ਜਾਂਦਾ ਹੈ।
ਹੂੰ।
ਹੁਣ ਲੋਕਾਂ ਨੂੰ ਵੀ ਹੁੰਦਾ ਕਿ ਚਲੋ, ਕਿਉਂਕਿ ਜਿਹੜਾ ਐਗਰੀਕਲਚਰ ਲੋਨ ਹੁੰਦਾ, ਤੁਹਾਨੂੰ ਪਤਾ ਇਹਦਾ ਇੰਟਰਸਟ ਘੱਟ ਹੁੰਦਾ ਹੈ, ਉਹ ਲਿਮਟਾਂ ਲੁਮਟਾਂ ਘੁੰਮਦੀਆਂ ਰਹਿੰਦੀਆਂ, ਚੱਕਰ ਚੱਲਦਾ।
ਘੱਟ ਹੁੰਦੇ ਜੀ। ਹੂੰ।
ਇਹ ਇਸੇ ਚੱਕਰ ਦੇ ਵਿੱਚ ਹੀ ਇਸ ਬੰਦੇ ਨੇ ਕੀ ਕੀਤਾ, ਜਿੰਨਾ ਕੁ ਮੈਨੂੰ ਸਮਝ ਆਉਂਦਾ ਹੈ ਸਾਰੀ ਖੇਡ ਦਾ, ਬਾਕੀ ਤਾਂ ਖਬਰ ਤੁਸੀਂ ਬਹੁਤ ਸ਼ਾਨਦਾਰ ਢੰਗ ਨਾਲ ਦੱਸ ਹੀ ਦਿੱਤੀ ਕਿ ਕਿਸ ਤਰ੍ਹਾਂ ਹੋਇਆ ਸਾਰਾ ਕੁਝ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੇ ਨਾਲ।
ਜੀ।
ਅਸਲ 'ਚ ਲੱਗਦਾ ਇਹ ਆ ਕਿ ਡਾਕੂਮੈਂਟ ਉਸਨੇ ਲੈ ਲਏ,
ਹੂੰ।
ਹੁਣ ਇਹਦੇ 'ਚ ਪਤਾ ਨਹੀਂ ਕੌਣ ਕੌਣ ਹੋਰ ਸ਼ਾਮਲ ਹੋਇਆ ਹੋਵੇਗਾ, ਜਿਹੜਾ ਮੇਨ ਖਿਡਾਰੀ ਦੀ ਗੱਲ ਕਰਦੇ।
ਜੀ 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 ਬਿਲਕੁਲ। ਹੂੰ।
ਤਾਂ ਹੋਇਆ ਕੀ ਆ ਕਿ ਉਸ ਤੋਂ ਬਾਅਦ ਨੰਬਰ ਜਿਹੜੇ ਆ, ਫੋਨ ਨੰਬਰ ਜਿੱਦਾਂ OTP ਵਗੈਰਾ ਆਉਂਦਾ, ਉਹ ਨਹੀਂ, ਮਤਲਬ ਕੋਈ ਉਹ ਅਸਲੀ ਨਹੀਂ ਇਸਤੇਮਾਲ ਹੋਏ।
ਹੂੰ। ਹੂੰ।
ਉਹ OTP ਜਾਂ ਜਿਹੜੇ ਖਾਤਿਆਂ 'ਚ ਟ੍ਰਾਂਜੈਕਸ਼ਨਾਂ ਦਾ ਜਿਹੜਾ ਬਿਊਰਾ ਆਉਂਦਾ, ਉਹ ਉਹਨਾਂ ਕੋਲ ਕਦੇ ਪਹੁੰਚਿਆ ਹੀ ਨਾ।
ਜੀ।
ਇਹ ਤੇ ਮੈਨੂੰ ਲੱਗਦਾ ਕੋਈ ਟਰੈਕਟਰ ਕਢਾਉਣ ਗਿਆ ਕਿਸਾਨ, ਤੇ ਜਿਸ ਵੇਲੇ ਉਹਨੇ ਜਾ ਕੇ ਆਪਦੇ ਕਾਗਜ਼ਾਤ ਚੈੱਕ ਕਰਵਾਏ, ਉਹਨਾਂ ਨੇ ਆਖਿਆ ਤੇਰੇ ਤੇ ਇੰਨਾ ਕਰਜ਼ਾ ਬੋਲਦਾ ਪਹਿਲਾਂ।
ਹੂੰ। ਜੀ। ਹੂੰ।
ਉਹਨਾਂ ਕਿਹਾ ਤੁਹਾਡਾ ਬੇੜਾ ਤਰਜੇ ਤੁਹਾਡਾ।
ਜੀ, 34 ਲੱਖ ਰੁਪਈਆ ਸੁਣ ਕੇ ਹੀ ਬੰਦਾ ਵੈਸੇ ਹੀ।
ਹਾਂ ਬਿਲਕੁਲ, ਜਾਨ ਨਿਕਲ ਜਾਂਦੀ ਹੈ ਸਰ।
ਹੂੰ। ਜੀ ਜੀ।
ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਹੁਣ ਜ਼ਰੂਰੀ ਹੋ ਗਿਆ ਕਿ ਕਿਸਾਨ ਜਿਹੜੇ ਹੁੰਦੇ ਉਹ ਇੰਨਾ ਜਾਗਰੂਕ ਨਹੀਂ ਹੁੰਦੇ।
ਹੂੰ।
ਇਹੋ ਜਿਹੇ ਮਾਮਲਿਆਂ ਦੇ ਵਿੱਚ ਸਰਕਾਰਾਂ ਇਹੋ ਜਿਹਾ ਸਿਸਟਮ ਇਜਾਦ ਕਰਨ ਕਿ ਜਿਹਦੇ 'ਚ ਇਸ ਤਰ੍ਹਾਂ ਦੀਆਂ ਠੱਗੀਆਂ ਠੁੱਗੀਆਂ ਜਿਹੜੀਆਂ ਉਹ ਵੈਸੇ ਤੇ ਬੰਦ ਤੇ ਨਹੀਂ ਹੋਣਗੀਆਂ, ਪਰ ਘਟਣ ਤੇ ਜ਼ਰੂਰ ਨਾ, ਘੱਟੋ ਘੱਟ ਇਹਨਾਂ ਤੇ ਜ਼ਰੂਰ ਕੀਤਾ ਜਾ ਸਕਦਾ ਹੈ।
ਜੀ। ਹੂੰ। ਘਟਣ ਜ਼ਰੂਰ, ਬਿਲਕੁਲ ਜੀ। ਬਿਲਕੁਲ, ਆਪਾਂ ਨੂੰ ਵੀ ਥੋੜ੍ਹੇ ਸੁਚੇਤ, ਚਲੋ ਕੋਈ ਵੀ ਬੈਂਕ 'ਤੇ, ਪਰ ਠੱਗੀ ਤੇ ਠੱਗੀ ਹੈ। ਇੱਕ ਮਿੰਟੂ ਜੀ, IS ਸਾਹਿਬ, ਇਹਨਾਂ ਦਾ ਕਮੈਂਟ ਹੈ, ਕਹਿੰਦੇ ਵੀ ਆਲਮੋਸਟ 1.5 ਸਾਲ ਹੋ ਗਿਆ ਤੁਹਾਡਾ ਪ੍ਰੋਗਰਾਮ ਸੁਣਦਿਆਂ ਨੂੰ ਅਤੇ ਲਗਭਗ ਕਹਿੰਦੇ ਤੁਸੀਂ ਪਰਿਵਾਰ ਦੇ ਮੈਂਬਰ ਲੱਗਣ ਲੱਗ ਗਏ ਹੋ ਸਾਨੂੰ, ਅਤੇ ਤੁਸੀਂ ਸਾਨੂੰ ਸਾਡੇ ਪਰਿਵਾਰ ਦੇ ਮੈਂਬਰ ਲੱਗਦੇ ਹੋ।
ਅੱਛਾ, ਧੰਨਵਾਦ ਜੀ। ਸਹੀ ਹੈ ਜੀ, ਸਹੀ ਹੈ ਜੀ, ਬਹੁਤ ਪਿਆਰ ਮਿਲਦਾ ਜੀ।
ਬੜੇ ਕਹਿ ਲਓ ਕਿ ਕੋਈ ਮੋਤੀ ਪੁੰਨ ਕੀਤੇ ਵਾਲਾ ਹਿਸਾਬ ਕਿਤਾਬ ਹੁੰਦਾ ਸੁਖਮ ਸਾਹਿਬ, ਜਦੋਂ ਤੁਹਾਨੂੰ ਕੋਈ ਇੱਦਾਂ ਦੂਰ ਬੈਠਾ ਵੀ ਪਿਆਰ ਦਿੰਦਾ, ਸਨੇਹ ਦਿੰਦਾ।
ਹਾਂ ਜੀ ਜੀ ਜੀ। ਜੀ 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 ਬਿਲਕੁਲ।
ਮੈਂ ਅੱਗੇ ਕਹਿੰਦਾ ਹੁੰਦਾ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਹੁੰਦਾ, ਕਦੇ ਆਪਣੇ ਆਪ 'ਤੇ ਲਾਗੂ ਕਰਕੇ ਵੇਖੀਏ ਕਿ ਤੁਸੀਂ ਕਿਸੇ ਬੰਦੇ ਨੂੰ ਦੇਖੋਗੇ ਨਾ, ਜਿਹੜਾ ਸਧਾਰਨ ਬੰਦਾ ਹੁੰਦਾ ਉਹ ਮਤਲਬ ਕਿ ਚਾਹੇ ਉਹ ਪ੍ਰਚਾਰਕ ਹੈ ਚਾਹੇ ਕੁਝ ਵੀ ਹੈ, ਤਾਂ ਉਹਦੀ ਸਾਂਝ ਜਿਹੜੀ ਹੁੰਦੀ ਆ ਨਾ, ਉਹ ਇੱਕ ਸ਼ਬਦਾਂ ਦੀ ਸਾਂਝ ਹੁੰਦੀ ਹੈ। ਸ਼ਬਦ ਬਹੁਤ ਪਾਵਰਫੁਲ ਚੀਜ਼ ਹੈ ਨਾ।
ਜੀ ਜੀ ਬਿਲਕੁਲ ਬਿਲਕੁਲ।
ਤਾਂ ਸਾਡੀ ਜਿਹੜੀ ਸਾਂਝ ਹੁੰਦੀ ਆ ਉਹ ਕਹਿ ਲਓ ਕਿ ਸ਼ਬਦਾਂ ਨਾਲ ਪੈਂਦੀ ਆ ਅਤੇ ਉਹ ਮਜ਼ਬੂਤ ਹੋ ਜਾਂਦੀ ਹੈ, ਤਾਂ ਫਿਰ ਉਹਦੇ ਵਰਗੀ ਸਾਂਝ ਨਹੀਂ ਹੁੰਦੀ।
ਹੂੰ ਜੀ। ਬਿਲਕੁਲ।
ਚਾਹੇ ਤੁਹਾਡਾ ਰਿਸ਼ਤਾ ਕੋਈ ਦੁਨਿਆਵੀ ਨਹੀਂ ਹੁੰਦਾ, ਜਾਣ ਪਛਾਣ ਤੁਹਾਡੀ ਨਿੱਜੀ ਨਹੀਂ ਹੁੰਦੀ, ਪਰ ਉਹ ਫਿਰ ਇੱਕ ਰਿਸ਼ਤਾ ਜਿਹੜਾ ਹੈ ਨਾ ਉਹ ਆਪਣਾ ਇਸ ਤਰ੍ਹਾਂ ਦਾ, ਇਹਨਾਂ ਦੇ ਸ਼ਬਦਾਂ ਦੇ ਨਾਲ ਆਪਾਂ ਜੁੜੇ ਹੋਏ ਹਾਂ, ਆਪਣੇ ਸ਼ਬਦਾਂ ਦੇ ਨਾਲ ਇਹ ਜੁੜੇ ਹੋਏ ਆ, ਤਾਂ ਫਿਰ ਇੱਕ ਨਾਤਾ ਬਣ ਜਾਂਦਾ ਹੈ।
ਹੂੰ। ਜੀ। ਹੂੰ। ਬਿਲਕੁਲ।
ਸ਼ਬਦ ਦਾ ਨਾਤਾ ਬਹੁਤ ਵੱਡਾ ਹੈ ਜੀ।
ਜੀ ਜੀ ਜੀ।
ਅੱਗੇ ਅਸੀਂ ਨਾ, ਹਾਂਜੀ ਹਾਂਜੀ, ਅੱਗੇ ਅਸੀਂ ਨਾ ਗੱਲਾਂ ਕਰਦੇ ਪਏ ਸਾਂ ਅੱਜ ਦੁਪਹਿਰੇ ਕਿ ਬਈ ਅਸਲ ਦੇ ਵਿੱਚ ਜਿਹੜੀਆਂ ਕੁਝ ਚੀਜ਼ਾਂ ਵੈਲਿਊਜ਼ ਜਿਹੜੀਆਂ ਆਪਾਂ ਸਮਾਜਿਕ ਪੱਖ ਤੋਂ ਦੇਖਦੇ ਹਾਂ ਕਿ ਉਹਨਾਂ ਦੇ ਘਟਣ ਦਾ ਕਿਤੇ ਨਾ ਕਿਤੇ ਇੱਕ ਕਾਰਨ ਇਹ ਰਿਹਾ ਕਿ ਸੰਵਾਦ ਘਟ ਗਿਆ।
ਕੁਛ ਨਾਮ ਤੇ ਯਾਦ ਹੋ ਗਿਆ, ਪਤਾ ਹੁੰਦਾ ਵੀ ਇਹ ਬੰਦੇ ਸ਼ਾਮਿਲ ਹੋਣਗੇ ਹੋਣਗੇ। ਹੂੰ।
ਸੱਥਾਂ 'ਚ ਸੰਵਾਦ ਹੁੰਦੇ ਸਨ, ਮਜ਼ਾਲ ਹੈ ਕੋਈ ਮਤਲਬ ਕੋਈ ਸਟ੍ਰੈਸ ਕੋਈ ਕੁਛ ਇਸ ਤਰ੍ਹਾਂ ਦਾ ਹੋਵੇ, ਹਾਸਾ ਠੱਠਾ।
ਜੀ ਜੀ। ਬਿਲਕੁਲ।
ਫਿਰ ਕਿਸੇ ਨੇ ਇੱਕ ਨੇ ਗੱਲ ਕਰਨੀ ਕਿ ਯਾਰ ਆਹ ਮੈਂ ਕਰਵਾਉਣਾ ਜਵਾਕ ਨੂੰ, ਤੇ ਉੱਥੇ ਛੱਤੀ ਸਲਾਹ ਦੇਣ ਵਾਲੇ ਕਿ ਨਹੀਂ ਮੇਰਾ ਤਜਰਬਾ ਆਹ ਕਹਿੰਦਾ, ਆਹ ਕਹਿੰਦਾ, ਆਹ ਕਹਿੰਦਾ, ਰਾਏ ਵੀ ਲੈ ਲੈਣੀ ਹੈ।
ਹੂੰ। ਰਾਏ ਮਿਲ ਜਾਂਦੀ ਸੀ, ਬਿਲਕੁਲ।
ਹਾਂਜੀ, ਠੀਕ ਹੈ ਨਾ। ਕੋਈ ਆਪ ਦਾ ਕਲੇਸ਼ ਜਾਂ ਕੋਈ ਘਰ ਦਾ, ਉਹ ਵੀ ਸ਼ੇਅਰ ਹੋ ਜਾਂਦਾ ਸੀਗਾ ਕਿ ਯਾਰ ਇੱਦਾਂ, ਤਾਂ ਉੱਥੇ ਹੀ ਮਸਲੇ ਹੱਲ ਹੋ ਜਾਂਦੇ ਸੀ।
ਹੂੰ। ਬਿਲਕੁਲ।
ਫਿਰ ਮਤਲਬ ਕਿ ਸਕੂਲਾਂ 'ਚ ਵੀ ਆਪਣਾ ਕੁਛ ਇਸੇ ਤਰ੍ਹਾਂ ਦਾ ਹੀ ਢਾਂਚਾ ਸੀਗਾ, ਬੱਚਾ ਬਹੁਤ ਹੱਸਦੇ ਖੇਡਦੇ ਸੀਗੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਤਾਂ ਉਹ ਮਤਲਬ ਇੱਕ ਤਾਂ ਅਸੀਂ ਇਕਾਂਕੀ ਪਰਿਵਾਰਾਂ 'ਚ ਤਬਦੀਲ ਹੋ ਗਏ, ਸੰਯੁਕਤ ਪਰਿਵਾਰਾਂ 'ਚ, ਉਹ ਸਾਡਾ ਸੰਚਾਰ ਹੀ ਟੁੱਟਦਾ ਜਾ ਰਿਹਾ ਜਿਹੜਾ ਉਹ ਮਤਲਬ ਕਿ ਹਾਂਜੀ, ਜਿਹੜਾ ਸਾਡਾ ਸੰਵਾਦ ਮੁਸਲਸਲ ਅੱਗੇ ਤੁਰਦਾ ਸੀਗਾ, ਚੱਲਦਾ ਰਹਿੰਦਾ ਸੀਗਾ ਕਿ ਦੁਪਹਿਰੇ ਮੈਨੂੰ ਯਾਦ ਆ ਬੱਤੀ ਬੜੀ ਘੱਟ ਆਉਂਦੀ ਹੁੰਦੀ ਸੀ ਅਤੇ ਲੋਕਾਂ ਨੇ ਮੰਜੇ ਚੁੱਕਣੇ ਦੁਪਹਿਰੇ, ਅਤੇ ਸਾਡੇ ਉੱਥੇ ਪਿੰਡ ਦੇ ਬਾਹਰ ਨਾ ਉੱਥੋਂ ਮਤਲਬ ਕਿ ਕਿੱਕਰਾਂ ਬੜੀਆਂ ਸੀ, ਅਤੇ ਉੱਥੋਂ ਦੇਖਣਾ ਉੱਥੇ ਮੰਜੀਆਂ ਡਾਹੀਆਂ ਹੋਣੀਆਂ।
ਜੀ ਜੀ। ਹੂੰ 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 ਬਿਲਕੁਲ, ਬੰਦਾ ਇਕੱਲਾ ਹੁੰਦਾ ਯਾਰ, ਆਈਸੋਲੇਟ ਹੋ ਰਹੇ ਹਾਂ ਅਸੀਂ ਦੋਨੋਂ। ਹੂੰ।
ਜੂਨ ਦੇ ਮਹੀਨੇ 'ਚ ਸਕੂਲ ਬੰਦ ਹੋ ਜਾਂਦਾ ਸੀ, ਉਹਦੇ 'ਚ ਮੰਜੇ ਲੈ ਜਾਣੇ ਲੋਕਾਂ ਨੇ ਰੁੱਖਾਂ ਦੇ ਛਾਵੇਂ, ਠੀਕ ਹੈ ਨਾ ਜੀ, ਦੁਪਹਿਰਾ ਕੱਟਣਾ।
ਜੀ। ਹੂੰ। ਹੂੰ। ਜੀ। ਬਿਲਕੁਲ।
ਹੁਣ ਮਤਲਬ ਕਿ ਉਹ ਵੀ ਇੱਕ ਸੰਚਾਰ ਦਾ ਸਾਧਨ ਸੀ, ਸੰਵਾਦ ਦਾ ਸਾਧਨ ਸੀਗਾ। ਇਹ ਚੀਜ਼ਾਂ ਹੈਗੀਆਂ ਨੇ ਕਿ ਅਸੀਂ ਅੱਜ ਕੁਛ ਸਮਾਜਿਕ ਸੰਕਟ 'ਚ ਫੇਸ ਕਰ ਰਹੇ ਹਾਂ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਘਾਟ ਹੈ।
ਹੂੰ। ਸੰਵਾਦ ਦੀ ਕਮੀ ਬਹੁਤ ਹੈ ਸੱਚੀ, ਇਹ ਸ਼ਬਦ ਜਿਹੜਾ ਹੈ ਨਾ।
ਪਰ ਅਸੀਂ ਬਲੈਸਡ ਹੈ ਕਿ ਆਪਣੀ ਸਾਂਝ ਹੈ ਜਿਹੜੀ।
<laughs> ਬਿਲਕੁਲ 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 ਜੀ, ਇਹ ਸੰਵਾਦ ਹੀ ਹੈ, ਇੱਕ ਸ਼ਬਦ ਹੀ ਹੈ, ਸ਼ਬਦ ਗੁਰੂ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤਾ ਅਤੇ ਉਹ ਸਾਨੂੰ ਬਹੁਤ ਅੱਗੇ ਲੈ ਕੇ ਜਾ ਰਿਹਾ।
ਜੀ
ਇੱਕ ਇੱਥੇ ਫਿਰੋਜ਼ਪੁਰ ਦੀ ਖਬਰ ਹੈ ਵੀ ਇੱਕ ਨਿੱਜੀ ਬੈਂਕ ਦੇ ਵਿੱਚ ਕਰਮਚਾਰੀ ਸੀਗਾ ਤੇ ਉਹ ਠੱਗੀ ਮਾਰ ਗਿਆ ਜੀ ਲਿਮਟ ਦੇ ਨਾਮ 'ਤੇ। ਹੁਣ ਅੱਜ ਕੱਲ੍ਹ ਇਹ ਹੁੰਦੀ ਹੈ ਕਿ ਜਿਹਦੀ 5 ਲੱਖ ਦੀ ਲਿਮਟ, ਉਹਨੂੰ ਇਹ ਹੁੰਦਾ ਵੀ ਮੇਰੀ ਲੋੜ 8 ਲੱਖ ਦੀ ਹੈ ਤੇ ਮੈਂ ਵਧਾ ਲਾਂ, ਜਿਹਦੀ 8 ਦੀ ਹੈ ਉਹਨੂੰ 10 ਦੀ ਲੋੜ ਹੁੰਦੀ ਹੈ। ਤੇ ਲਿਮਟ ਵਧਾਉਣ ਦੇ ਚੱਕਰ ਦੇ ਨਾਲ ਜੀ ਇੱਕ ਨੂੰ 34 ਲੱਖ ਰੁਪਏ ਦਾ ਚੂਨਾ ਲਾ ਗਿਆ। ਲਿਮਟ ਉਹਦੇ ਨਾਮ 'ਤੇ ਬੋਲੀ ਜਾਂਦੀ ਹੈ, ਪੈਸਾ ਉਹਦੇ ਕੋਲ ਆਇਆ ਨਹੀਂ। ਤੇ ਇਕੱਲਾ 34 ਲੱਖ ਨਹੀਂ, ਹੋਰ ਵੀ ਕਈਆਂ ਨਾਲ ਕਹਿੰਦੇ ਇਹ ਵੀ ਕਰੋੜਾਂ ਦੀ ਠੱਗੀ ਮਾਰ ਗਏ।
ਆਪ ਕਹਿੰਦੇ ਦੱਸਦੇ ਕਿ ਕਰੋੜਾਂ ਦੀ ਠੱਗੀ ਹੋਈ ਹੈ ਜੀ ਇੱਥੇ ਫਿਰੋਜ਼ਪੁਰ ਦਾ, ਸ਼ਾਇਦ ਕੈਪੀਟਲ ਬੈਂਕ ਜਾਂ ਕੁਛ ਇਸ ਤਰ੍ਹਾਂ ਦਾ ਨਾਮ ਹੈ।
ਹਾਂਜੀ, ਫਿਰੋਜ਼ਪੁਰ। ਹਾਂਜੀ, ਬੈਂਕ ਕੋਈ ਨਿੱਜੀ ਬੈਂਕ ਹੈ, ਪ੍ਰਾਈਵੇਟ ਬੈਂਕ ਹੈ ਕੋਈ।
ਹਾਂਜੀ ਹਾਂਜੀ। ਤੇ ਗੱਲ ਇਹ ਆ ਕਿ ਜਿਹੜਾ ਕਹਿੰਦੇ ਆ ਕਿ ਮੇਨ ਖਿਡਾਰੀ ਆ, ਉਹ ਤੇ ਸ਼ਾਇਦ ਦੁਬਈ ਭੱਜ ਗਿਆ ਜੀ।
ਹੂੰ।
ਇਹਦੇ ਵਿੱਚ ਮੈਂ ਤੇ ਇਹ ਵੀ ਸੁਣਿਆ, ਕਮਾਲ ਹੀ ਹੋ ਗਈ ਆ ਚੂਨੇ।
ਜੀ। ਚੂਨੇ ਵੱਡੇ ਲਾਉਂਦੇ ਆ ਨਾ, ਫਿਰ ਮੌਕਾ ਲੱਗ ਜਾਂਦਾ।
ਫਿਰ ਦੇਖੋ, ਗੱਲ ਇਹ ਆ ਕਿ ਅੱਜ ਕੱਲ ਬਈ ਇੰਡੀਆ ਦੇ ਵਿੱਚ ਇਹੀ ਹਿਸਾਬ ਕਿਤਾਬ ਆ ਨਾ। ਤੁਸੀਂ ਅੱਗੇ ਵੀ ਇੱਕ ਇਸੇ ਤਰ੍ਹਾਂ ਦੀ ਹੇਰਾਫੇਰੀ ਹੋਈ ਸੀਗੀ, ਉਹ ਬੰਦਾ ਨਿਕਲ ਗਿਆ ਸੀਗਾ ਫਰਾਡ ਕਰਕੇ, ਉਹ ਆਪਦੇ ਪਿਓ ਨੂੰ ਵੀ ਨਹੀਂ ਸੀ ਉਹਨੇ ਬਖਸ਼ਿਆ, ਸ਼ਾਇਦ ਉਹਦਾ ਵੀ ਖਾਤਾ ਖਾਲੀ ਕਰ ਗਿਆ ਸੀਗਾ।
ਜੀ।
ਇਹ ਆ ਕਿ ਕਿਸਾਨ ਜਿਹੜਾ ਹੁੰਦਾ। ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, RBI ਦੇ ਕੁਝ ਨੋਰਮਸ ਨੇ, ਬੈਂਕਾਂ ਨੂੰ ਕੁਝ ਪਰਸੈਂਟ ਲੋਨ ਐਗਰੀਕਲਚਰ ਸੈਕਟਰ ਵਾਸਤੇ ਲਾਜ਼ਮ ਹੁੰਦਾ ਦੇਣਾ, ਠੀਕ ਹੈ ਜੀ।
ਜੀ। ਹੂੰ ਹੂੰ ਬਿਲਕੁਲ। ਜੀ।
ਉਹਦੇ ਵਾਸਤੇ ਫਿਰ ਉਹ ਜਿਹੜਾ ਟਾਰਗੇਟ ਹੁੰਦਾ, ਇਸੇ ਤਰ੍ਹਾਂ ਹੀ ਮਤਲਬ ਕਿ ਕਹਿ ਲਓ ਕਿ ਅਚੀਵ ਕੀਤਾ ਜਾਂਦਾ ਹੈ।
ਹੂੰ।
ਹੁਣ ਲੋਕਾਂ ਨੂੰ ਵੀ ਹੁੰਦਾ ਕਿ ਚਲੋ, ਕਿਉਂਕਿ ਜਿਹੜਾ ਐਗਰੀਕਲਚਰ ਲੋਨ ਹੁੰਦਾ, ਤੁਹਾਨੂੰ ਪਤਾ ਇਹਦਾ ਇੰਟਰਸਟ ਘੱਟ ਹੁੰਦਾ ਹੈ, ਉਹ ਲਿਮਟਾਂ ਲੁਮਟਾਂ ਘੁੰਮਦੀਆਂ ਰਹਿੰਦੀਆਂ, ਚੱਕਰ ਚੱਲਦਾ।
ਘੱਟ ਹੁੰਦੇ ਜੀ। ਹੂੰ।
ਇਹ ਇਸੇ ਚੱਕਰ ਦੇ ਵਿੱਚ ਹੀ ਇਸ ਬੰਦੇ ਨੇ ਕੀ ਕੀਤਾ, ਜਿੰਨਾ ਕੁ ਮੈਨੂੰ ਸਮਝ ਆਉਂਦਾ ਹੈ ਸਾਰੀ ਖੇਡ ਦਾ, ਬਾਕੀ ਤਾਂ ਖਬਰ ਤੁਸੀਂ ਬਹੁਤ ਸ਼ਾਨਦਾਰ ਢੰਗ ਨਾਲ ਦੱਸ ਹੀ ਦਿੱਤੀ ਕਿ ਕਿਸ ਤਰ੍ਹਾਂ ਹੋਇਆ ਸਾਰਾ ਕੁਝ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੇ ਨਾਲ।
ਜੀ।
ਅਸਲ 'ਚ ਲੱਗਦਾ ਇਹ ਆ ਕਿ ਡਾਕੂਮੈਂਟ ਉਸਨੇ ਲੈ ਲਏ,
ਹੂੰ।
ਹੁਣ ਇਹਦੇ 'ਚ।